ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਪਹੁੰਚ ਚੁੱਕੇ ਹਾਂ ਪੱਟੀ ਦੇ ਸਿਵਲ ਹਸਪੀਟਲ ਵਿਖੇ। ਤਾਂ ਅੱਜ ਹਲਕਾ ਖੇਮਕਰਨ ਦੇ ਵਾਂ ਤਾਰਾ ਸਿੰਘ ਵਿਖੇ ਤੂੜੀ ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਬਾਅਦ ਕੱਲ ਦਾ ਜਿਹੜਾ ਵਿਵਾਦ ਹੋਇਆ, ਝਗੜਾ ਹੋਇਆ, ਤਾਂ ਅੱਜ ਮਾਤਾ ਦੱਸਣ ਮੁਤਾਬਕ, ਇਹਨਾਂ ਦੇ ਜਾਣਕਾਰੀ ਮੁਤਾਬਕ ਪਤਾ ਚੱਲਿਆ ਕਿ ਗੁਰਦੁਆਰਾ ਸਾਹਿਬ ਚੱਲੀ ਤਾਂ ਤੂੜੀ ਦੇ ਵਿਵਾਦ ਨੂੰ ਲੈ ਕੇ ਜਿਹੜਾ ਮਾਤਾ ਤੇ ਜਿਹੜਾ ਇੱਟ ਦੇ ਨਾਲ ਵਾਰ ਕੀਤਾ ਜਾਂਦਾ ਤੇ ਮਾਤਾ ਦੀ ਜਿਹੜੀ ਮੌਤ ਹੋ ਗਈ ਹੈ। ਤਾਂ ਪਿੱਛੇ ਪਰਿਵਾਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਸੋਗ ਦਾ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤਾਂ ਇਸ ਵਕਤ ਮਾਤਾ ਦੀ ਜਿਹੜੇ ਮ੍ਰਿਤਕ ਦੇਹ ਨੂੰ ਜਿਹੜਾ ਪੱਟੀ ਦੇ ਸਿਵਲ ਹਸਪੀਟਲ ਦੀ ਮੋਰਚਰੀ ਦੇ ਵਿੱਚ ਲਗਾ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਜੀ।
ਕੀ ਗੱਲ ਹੋਈ ਤੇ ਕਿਸ ਤਰ੍ਹਾਂ ਜਿਹੜੀ ਹੋਈ, ਜਿਹੜਾ ਮਤਲਬ ਝਗੜਾ ਹੋਇਆ ਸੀ?
ਝਗੜਾ ਇਹ ਹੋਇਆ, ਸੁਖਵਿੰਦਰ ਸਿੰਘ ਦੀ ਤੂੜੀ ਲੱਦਣ ਆਏ ਤੂੜੀ ਵਾਲੇ, ਉਹ 40 ਫੁੱਟ ਦਾ ਟਰਾਲਾ, ਮਾਂ ਵੀ ਦੋ ਕਰਮਾਂ ਦੀ ਪਈ ਹੈ ਮੇਰੀ, 40 ਫੁੱਟ ਦਾ ਟਰਾਲਾ ਮੇਰੀ ਪਈ ਦੇ ਵਿੱਚ ਨਹੀਂ ਆਉਣਾ। ਮੇਰੀ ਦੋ ਬਣੀ ਬਾਬਾ ਦੀ, ਮਾਂ ਮੇਰੀ ਬਾਬਾ ਦੀ ਨੁਕਸਾਨ ਹੋਇਆ ਤੇ ਹੱਥ ਜੋੜ ਕੇ ਬੇਨਤੀ, ਮਾਂ ਸੜਕ ਤੇ ਕਰਕੇ ਲੱਦ ਲਓ। ਤੇ ਇੰਨੀ ਇੰਨੀ ਗੱਲ ਕਰਕੇ ਤੇ ਅਸੀਂ ਆਏ ਹਾਂ ਸਰਪੰਚ ਦੀ ਤੂੜੀ ਲੱਦ ਲਈ ਨਿਸ਼ਾਨ ਦੀ ਤੂੜੀ ਲਾ ਤੇ ਇੰਨੀ ਗੱਲ ਕਰਕੇ ਲਾ ਦੇ ਟਰੱਕ ਵਾਲੇ ਚਲੇ ਗਏ ਆ। ਚਲੇ ਗਏ ਟਰੱਕ ਵਾਲੇ ਤੇ ਮੁੜ ਕੇ ਦੂਜਾ ਸੁਖਵਿੰਦਰ ਸਿੰਘ ਆ, ਮੇਰੀ ਗੱਡੀ ਵਾਲੀ ਮੋੜਤੀ ਆ ਇਹ। ਮਹਾ ਮੈਂ ਗੱਡੀ ਨਹੀਂ ਭਰਾ ਤੇਰੀ ਮੋੜੀ, ਮੈਨੂੰ ਨਾ ਲੋੜ ਮੋੜ ਦੇ। ਮੈਂ ਇਹ ਹੱਥ ਜੋੜਿਆ ਵੀ ਮੈਂ ਮਾਤੜ ਬੰਦਾ, ਮੇਰਾ ਨੁਕਸਾਨ ਨਾ ਕਰੋ, ਮੇਰੀ ਬਾਬਾ ਦੀ ਦੋ ਬੰਨੇ 40 ਫੁੱਟ ਦਾ ਟਰੱਕ ਹੈ ਤੇ ਮੇਰੇ ਨਹੀਂ ਆਉਣਾ ਪੈਲੀ ਦੇ ਵਿੱਚ ਹੈ ਤੇ ਨਹੀਂ ਇਹ ਤੂੰ ਇਹ ਮੋੜੀ। ਮੁੰਡਾ ਆਣ ਕੇ ਮੇਰੇ ਗਲ ਪੈ ਗਿਆ, ਧੋਇਆ ਘਸੀਟਿਆ, ਵਾਲ ਪੱਟੇ, ਮੇਰੀ ਦਾੜੀ ਪੱਟੀ ਆਵੇ ਕੱਲ ਵੀਡੀਓ ਮੇਰੇ ਕੋਲ ਸਾਰੇ। ਮੈਂ ਫੇਰ ਵੀ ਚੁੱਪ ਕੀਤਾ ਰਿਹਾ। ਅਸੀਂ ਸਾਨੂੰ ਬੰਦਿਆਂ ਨੇ ਆਖਿਆ ਤੁਸੀਂ ਥਾਣੇ ਨਹੀਂ ਜਾਣਾ। ਮੈਂ ਮੈਨੂੰ ਇਨਸਾਫ ਚਾਹੀਦਾ, ਮੈਂ ਮਾਤੜ ਬੰਦਾ, ਲਲਕਾਰੇ ਕੁੜੀ ਮਾਰਦੀ ਨਾ ਪ੍ਰੀਤ ਕੌਰ।
ਉਸ ਤੋਂ ਬਾਅਦ ਜਿਹੜਾ ਅੱਜ ਝਗੜਾ ਹੈ, ਉਸ ਤੋਂ ਬਾਅਦ ਜਿਹੜੀ ਤੁਹਾਡੀ ਮਾਤਾ ਦੀ
ਅੱਜ ਤੜਕੇ ਮਾਤਾ ਚੱਲੀ ਗੁਰਦੁਆਰੇ, ਆਂਦੀ ਮੈਂ ਗੁਰਦੁਆਰੇ ਮੱਥਾ ਟੇਕ ਆਵਾਂ, 10 ਵਜੇ ਉੱਥੇ ਥਾਣੇ ਦਾ ਰਾਜੀਨਾਮਾ ਵਾ। ਤੇ ਮਾਤਾ ਗੁਰਦੁਆਰੇ ਚੱਲੀ, ਇਹ ਲੁੰਜ ਪਲਟ ਪਾਲਟੀ ਅੱਗੇ ਖਲੋਤੀ ਕਾਲਾ, ਉਹਦੀ ਕੁੜੀ ਨਾ ਪ੍ਰੀਤ ਕੌਰ ਤੇ ਮੁੰਡਾ ਸਾਜਨਪ੍ਰੀਤ ਕੌਰ ਸਿੰਘ ਤੇ ਸਦ ਜੀ ਮਾਤਾ ਉਹਦੀ ਇਹ ਮਨਜੀਤ ਕੌਰ। ਕੁੜੀ ਨੇ ਜੋ ਲਲਕਾਰਾ ਮਾਰਿਆ, ਆ ਗਈ ਇਹ ਫੜ ਲਓ, ਤੇ ਮੁੰਡੇ ਨੇ ਇੱਟ ਮਾਰੀ, ਆ ਇੱਥੇ ਵੱਜੀ ਮੱਥੇ ਦੇ, ਆਹ ਕੰਨਾਂ ਵਿੱਚ ਲਹੂ ਵਗਣ ਡਿਆ ਪਿਆ, ਨਾਲ ਹੀ ਤੇ ਬੇਹੋਸ਼ ਹੋਈ ਡਿੱਗ ਪਈ। ਮੈਂ ਤਾਂ ਮਗਰ ਤੇ ਘਰ ਦੇ ਪਤਾ ਲੱਗਾ, ਉਹ ਘਸੀੜ ਘਸੂੜ ਕੇ ਖਿੱਚ ਖੁੱਚ ਕੇ ਘਰੇ ਲਿਆਏ ਚੁੱਕ ਕੇ, ਕੁੱਟਿਆ ਮਾਰਿਆ ਬਥੇਰਾ। ਤੇ ਮੁੜ ਕੇ ਅਸੀਂ ਥਾਣੇ ਲੈ ਕੇ ਗਏ ਆ, ਪਿੰਡੋਂ ਟੀਕੇ ਟੂਕੇ ਮੁੜ ਕੇ ਥਾਣੇ ਲੈ ਗਏ। ਥਾਣੇ ਵਾਲਿਆਂ ਨੇ ਆਖਿਆ ਲੈ ਜਾਓ ਹਸਪਤਾਲ। ਅਸੀਂ ਲੈ ਕੇ ਗਏ ਘਰਿਆਲੇ, ਘਰਿਆਲੇ ਵਾਲਾ ਰੈਫਰ ਕਰਤਾ ਇਹ ਤੇ ਪੱਟੀ, ਪੱਟੀ ਦਾ ਹੀ ਨਹੀਂ ਰਾਹ ਆਉਂਦਾ ਮੌਤ ਹੋ ਗਈ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਮਾਤੜ ਬੰਦੇ ਉਹ ਲਲਕਾਰੇ ਮਾਰਦੇ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਹੈ, ਸਾਡੀ ਸਰਕਾਰ ਹੈ, ਸਾਡੇ ਕੋਲ ਕੱਖ ਨਹੀਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ, ਤਾਂ ਰੋ ਰੋ ਕੇ ਜਿਹੜਾ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ।
ਤੇ ਇਸ ਵਕਤ ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇੱਕ ਬਜ਼ੁਰਗ ਮਾਤਾ ਦੀ ਜਿਹੜੀ ਇੱਟ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਪੁਲਿਸ ਪ੍ਰਸ਼ਾਸਨ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਹਲਕਾ ਖੇਮਕਰਨ ਦੇ ਪਿੰਡ ਵਾਂ ਤਾਰਾ ਸਿੰਘ ਤੋਂ। ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ 'ਚ ਲੜਾਈ ਹੋਈ, ਉਸ ਤੋਂ ਬਾਅਦ ਜਿਹੜਾ ਇੱਕ ਮਹਿਲਾ ਦੇ ਇੱਟ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਹੈ। ਹਾਂਜੀ ਭੈਣ ਜੀ, ਕੀ ਨਾਂ ਜੀ?
ਕੁਲਦੀਪ ਕੌਰ।
ਕੀ ਲੱਗਦੇ ਸੀ ਜਿਹੜੀ ਮਾਤਾ ਤੁਹਾਡੀ?
ਮੰਮੀ ਸੀ ਸਾਡੇ।
ਕੀ ਗੱਲਬਾਤ ਹੋਈ ਹੈ ਤੇ ਕਿਸ ਤਰ੍ਹਾਂ ਜਿਹੜੇ ਝਗੜਾ ਹੋਇਆ?
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਡਏ ਸੀ। ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹਾਂਜੀ। ਕਿੰਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿੰਨਾ ਦੋਸ਼ੀਆਂ ਦੇ ਨਾਂ ਦਾ ਪਤਾ?
ਹਾਂਜੀ, ਸਵਿੰਦਰ ਕਾਲਾ, ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ। ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ ਸਿੰਘ।
ਹੋਰ ਕੌਣ ਹੈ? ਹਾਂਜੀ ਸਰ, ਕੀ ਮਾਮਲਾ ਜਿਹੜਾ ਬਾਤ ਤਾਰਾ ਸਿੰਘ ਜਿਹੜਾ ਝਗੜਾ ਹੈ, ਉਸ ਤੋਂ ਬਾਅਦ ਇੱਕ ਬਜ਼ੁਰਗ ਔਰਤ ਦੀ ਮੌਤ ਹੋਈ।
ਤੇ ਲੜਕੀ ਦੀ ਮਾਤਾ ਦੀ ਡੈਥ ਹੋਈ ਆ ਬਲਵਿੰਦਰ ਕੌਰ ਦੀ। ਤੇ ਅਸੀਂ ਮੌਕੇ ਤੇ ਆਏ ਆ, ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹਾਂਜੀ। ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ ਜੀ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟਰੁੱਕ ਲੱਗਾ ਕੋਈ ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਦੇ ਹਿਸਾਬ ਤੋਂ ਪਤਾ ਲੱਗਾ ਕਿ ਕਿਸ ਤਰ੍ਹਾਂ ਜਿਹੜੀ ਮਾਤਾ ਦੀ ਮੌਤ ਹੋਈ?
ਮਾਤਾ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿਹਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ।
ਇੱਕ ਵੀਡੀਓ ਮਾਤਾ ਦੀ ਜਿਹੜੀ
ਆ ਉਹਦੇ ਵਿੱਚ ਆਉਣ ਡਿਆ ਸੀ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ। ਔਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ ਪਰਚੇ ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ? ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਪਹੁੰਚ ਚੁੱਕੇ ਹਾਂ ਪੱਟੀ ਦੇ ਸਿਵਲ ਹਸਪੀਟਲ ਵਿਖੇ। ਤਾਂ ਅੱਜ ਹਲਕਾ ਖੇਮਕਰਨ ਦੇ ਵਾਂ ਤਾਰਾ ਸਿੰਘ ਵਿਖੇ ਤੂੜੀ ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਬਾਅਦ ਕੱਲ ਦਾ ਜਿਹੜਾ ਵਿਵਾਦ ਹੋਇਆ, ਝਗੜਾ ਹੋਇਆ। ਤਾਂ ਅੱਜ ਮਾਤਾ ਦੱਸਣ ਦੇ ਮੁਤਾਬਕ, ਇਹਨਾਂ ਦੇ ਜਾਣਕਾਰੀ ਮੁਤਾਬਕ ਪਤਾ ਚੱਲਿਆ ਕਿ ਗੁਰਦੁਆਰਾ ਸਾਹਿਬ ਚੱਲੀ ਤਾਂ ਤੂੜੀ ਦੇ ਵਿਵਾਦ ਨੂੰ ਲੈ ਕੇ ਜਿਹੜਾ ਮਾਤਾ ਤੇ ਜਿਹੜਾ ਇੱਟ ਦੇ ਨਾਲ ਵਾਰ ਕੀਤਾ ਜਾਂਦਾ ਤੇ ਮਾਤਾ ਦੀ ਜਿਹੜੀ ਮੌਤ ਹੋ ਗਈ ਹੈ। ਤਾਂ ਪਿੱਛੇ ਪਰਿਵਾਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਸੋਗ ਦਾ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤਾਂ ਇਸ ਵਕਤ ਮਾਤਾ ਦੀ ਜਿਹੜੇ ਮ੍ਰਿਤਕ ਦੇਹ ਨੂੰ ਜਿਹੜਾ ਪੱਟੀ ਦੇ ਸਿਵਲ ਹਸਪੀਟਲ ਦੀ ਮੋਰਚਰੀ ਦੇ ਵਿੱਚ ਲਗਾ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਜੀ।
ਕੀ ਗੱਲ ਹੋਈ ਤੇ ਕਿਸ ਤਰ੍ਹਾਂ ਜਿਹੜੀ ਹੋਈ, ਜਿਹੜਾ ਮਤਲਬ ਝਗੜਾ ਹੋਇਆ ਸੀ?
ਝਗੜਾ ਇਹ ਹੋਇਆ, ਸੁਖਵਿੰਦਰ ਸਿੰਘ ਦੀ ਤੂੜੀ ਲੱਦਣ ਆਏ ਤੂੜੀ ਵਾਲੇ, ਉਹ 40 ਫੁੱਟ ਦਾ ਟਰਾਲਾ, ਮਾਂ ਵੀ ਦੋ ਕਰਮਾਂ ਦੀ ਪਈ ਹੈ ਮੇਰੀ, 40 ਫੁੱਟ ਦਾ ਟਰਾਲਾ ਮੇਰੀ ਪਈ ਦੇ ਵਿੱਚ ਨਹੀਂ ਆਉਣਾ। ਮੇਰੀ ਦੋ ਬਣੀ ਬਾਬਾ ਦੀ, ਮਾਂ ਮੇਰੀ ਬਾਬਾ ਦੀ ਨੁਕਸਾਨ ਹੋਇਆ ਤੇ ਹੱਥ ਜੋੜ ਕੇ ਬੇਨਤੀ, ਮਾਂ ਸੜਕ ਤੇ ਕਰਕੇ ਲੱਦ ਲਓ।
ਤੇ ਇੰਨੀ ਇੰਨੀ ਗੱਲ ਕਰਕੇ ਤੇ ਅਸੀਂ ਆਏ ਹਾਂ ਸਰਪੰਚ ਦੀ ਤੂੜੀ ਲੱਦ ਲਈ ਨਿਸ਼ਾਨ ਦੀ ਤੂੜੀ ਲਾ ਤੇ ਇੰਨੀ ਗੱਲ ਕਰਕੇ ਲਾ ਦੇ ਟਰੱਕ ਵਾਲੇ ਚਲੇ ਗਏ ਆ। ਚਲੇ ਗਏ ਟਰੱਕ ਵਾਲੇ ਤੇ ਮੁੜ ਕੇ ਦੂਜਾ ਸੁਖਵਿੰਦਰ ਸਿੰਘ ਆ ਮੇਰੀ ਗੱਡੀ ਵਾਲੀ ਮੋੜਦੀ ਆ ਇਹ। ਮਹਾ ਮੈਂ ਗੱਡੀ ਨਹੀਂ ਭਰਾ ਤੇਰੀ ਮੋੜੀ, ਮੈਨੂੰ ਨਾ ਲੋਡ ਮੋੜ ਦੇ। ਮੈਂ ਇਹ ਹੱਥ ਜੋੜਿਆ ਵੀ ਮੈਂ ਮਾਤੜ ਬੰਦਾ, ਮੇਰਾ ਨੁਕਸਾਨ ਨਾ ਕਰੋ, ਮੇਰੀ ਬਾਪ ਦੀ ਦੋ ਬੰਨੇ 40 ਫੁੱਟ ਦਾ ਟਰੱਕ ਹੈ ਤੇ ਮੇਰੇ ਨਹੀਂ ਆਉਣਾ ਪੈਲੀ ਦੇ ਵਿੱਚ ਹੈ ਤੇ ਨਹੀਂ ਇਹ ਤੂੰ ਇਹ ਮੋੜੀ। ਮੁੰਡਾ ਆਣ ਕੇ ਮੇਰੇ ਗਲ ਪੈ ਗਿਆ, ਧੋਇਆ ਘਸੀਟਿਆ, ਵਾਲ ਪੱਟੇ, ਮੇਰੀ ਦਾੜੀ ਪੱਟੀ ਆਵੇ ਕੱਲ ਵੀਡੀਓ ਮੇਰੇ ਕੋਲ ਸਾਰੇ। ਮੈਂ ਫੇਰ ਵੀ ਚੁੱਪ ਕੀਤਾ ਰਿਹਾ। ਅਸੀਂ ਸਾਨੂੰ ਬੰਦਿਆਂ ਨੇ ਆਖਿਆ ਤੁਸੀਂ ਥਾਣੇ ਨਹੀਂ ਜਾਣਾ। ਮੈਂ ਮੈਨੂੰ ਇਨਸਾਫ ਚਾਹੀਦਾ, ਮੈਂ ਮਾਤੜ ਬੰਦਾ। ਲਲਕਾਰੇ ਕੁੜੀ ਮਾਰਦੀ ਨਾ ਪ੍ਰੀਤ ਕੌਰ।
ਉਸ ਤੋਂ ਬਾਅਦ ਜਿਹੜਾ ਅੱਜ ਝਗੜਾ ਹੈ, ਉਸ ਤੋਂ ਬਾਅਦ ਜਿਹੜੀ ਤੁਹਾਡੀ ਮਾਤਾ ਦੀ
ਅੱਜ ਤੜਕੇ ਮਾਤਾ ਚੱਲੀ ਗੁਰਦੁਆਰੇ, ਆਂਦੀ ਮੈਂ ਗੁਰਦੁਆਰੇ ਮੱਥਾ ਟੇਕ ਆਵਾਂ, 10 ਵਜੇ ਉੱਥੇ ਥਾਣੇ ਦਾ ਰਾਜੀਨਾਮਾ ਵਾ। ਤੇ ਮਾਤਾ ਗੁਰਦੁਆਰੇ ਚੱਲੀ, ਇਹ ਲੁੰਜ ਪਲਟ ਪਾਲਟੀ ਅੱਗੇ ਖਲੋਤੀ, ਕਾਲਾ ਉਹਦੀ ਕੁੜੀ ਨਾ ਪ੍ਰੀਤ ਕੌਰ ਤੇ ਮੁੰਡਾ ਸਾਜਨਪ੍ਰੀਤ ਕੌਰ ਸਿੰਘ ਤੇ ਸਦ ਜੀ ਮਾਤਾ ਉਹਦੀ ਇਹ ਮਨਜੀਤ ਕੌਰ। ਕੁੜੀ ਨੇ ਜੋ ਲਲਕਾਰਾ ਮਾਰਿਆ, ਆ ਗਈ ਇਹ ਫੜ ਲਓ, ਤੇ ਮੁੰਡੇ ਨੇ ਇੱਟ ਮਾਰੀ, ਆ ਇੱਥੇ ਵੱਜੀ ਮੱਥੇ ਦੇ, ਆਹ ਕੰਨਾਂ ਵਿੱਚ ਲਹੂ ਵਗਣ ਡਿਆ ਪਿਆ, ਨਾਲ ਹੀ ਤੇ ਬੇਹੋਸ਼ ਹੋਈ ਡਿੱਗ ਪਈ। ਮੈਂ ਤਾਂ ਮਗਰ ਤੇ ਘਰ ਦੇ ਪਤਾ ਲੱਗਾ, ਉਹ ਘਸੀੜ ਘਸੂੜ ਖਿੱਚ ਖਿੱਚ ਖੁੱਚ ਕੇ ਘਰੇ ਲਿਆਏ ਚੁੱਕ ਕੇ, ਕੁੱਟਿਆ ਮਾਰਿਆ ਬਥੇਰਾ। ਤੇ ਮੁੜ ਕੇ ਅਸੀਂ ਥਾਣੇ ਲੈ ਕੇ ਗਏ ਆ, ਪਿੰਡੋਂ ਟੀਕੇ ਟੂਕੇ ਮੁੜ ਕੇ ਥਾਣੇ ਲੈ ਗਏ। ਥਾਣੇ ਵਾਲਿਆਂ ਨੇ ਆਖਿਆ ਲੈ ਜਾਓ ਹਸਪਤਾਲ। ਅਸੀਂ ਲੈ ਕੇ ਗਏ ਘਰਿਆਲੇ, ਘਰਿਆਲੇ ਵਾਲਾ ਰੈਫਰ ਕਰਦਾ ਇਹ ਤੇ ਪੱਟੀ ਦਾ ਹੀ ਨਹੀਂ ਰਾਹ ਆਉਂਦਾ, ਮੌਤ ਹੋ ਗਈ ਹੈ। ਅਸੀਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਮਾਤੜ ਬੰਦੇ ਉਹ ਲਲਕਾਰੇ ਮਾਰਦੇ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਹੈ, ਸਾਡੀ ਸਰਕਾਰ ਹੈ, ਸਾਡੇ ਕੋਲ ਕੱਖ ਨਹੀਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ, ਤਾਂ ਰੋ ਰੋ ਕੇ ਜਿਹੜਾ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਵਕਤ ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇੱਕ ਬਜ਼ੁਰਗ ਮਾਤਾ ਦੀ ਜਿਹੜੀ ਇੱਟ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਹਲਕਾ ਖੇਮਕਰਨ ਦੇ ਪਿੰਡ ਵਾਂ ਤਾਰਾ ਸਿੰਘ ਤੋਂ। ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ 'ਚ ਲੜਾਈ ਹੋਈ, ਉਸ ਤੋਂ ਬਾਅਦ ਜਿਹੜਾ ਇੱਕ ਮਹਿਲਾ ਦੇ ਇੱਟ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ। ਹਾਂਜੀ ਭੈਣ ਜੀ, ਕੀ ਨਾਂ ਜੀ?
ਕੁਲਦੀਪ ਕੌਰ।
ਕੀ ਲੱਗਦੇ ਸੀ ਜਿਹੜੀ ਮਾਤਾ ਤੁਹਾਡੀ?
ਮੰਮੀ ਸੀ ਸਾਡੇ।
ਕੀ ਗੱਲਬਾਤ ਹੋਈ ਹੈ ਤੇ ਕਿਸ ਤਰ੍ਹਾਂ ਜਿਹੜੇ ਝਗੜਾ ਹੋਇਆ?
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਡਏ ਸੀ। ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹਾਂਜੀ। ਕਿਹਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿੰਨਾ ਦੋਸ਼ੀਆਂ ਦੇ ਨਾਂ ਦਾ ਪਤਾ?
ਹਾਂਜੀ, ਸਵਿੰਦਰ ਕਾਲਾ, ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ। ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ ਸਿੰਘ।
ਹੋਰ ਕੌਣ ਹੈ? ਹਾਂਜੀ ਸਰ, ਕੀ ਮਾਮਲਾ ਜਿਹੜਾ ਵਾਂ ਤਾਰਾ ਸਿੰਘ ਜਿਹੜਾ ਝਗੜਾ ਹੈ, ਉਸ ਤੋਂ ਬਾਅਦ ਇੱਕ ਬਜ਼ੁਰਗ ਔਰਤ ਦੀ ਮੌਤ ਹੋਈ?
ਤੇ ਲੜਕੀ ਦੀ ਮਾਤਾ ਦੀ ਡੈਥ ਹੋਈ ਹੈ ਬਲਵਿੰਦਰ ਕੌਰ ਦੀ। ਤੇ ਅਸੀਂ ਮੌਕੇ ਤੇ ਆਏ ਆ, ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹਾਂਜੀ। ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ ਕੁਛ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟੁੱਕ ਲੱਗਾ ਸੀ ਕੋਈ ਉਹਦਾ, ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਦੇ ਹਿਸਾਬ ਤੋਂ ਪਤਾ ਲੱਗਾ ਕਿ ਕਿਸ ਤਰ੍ਹਾਂ ਜਿਹੜੀ ਮਾਤਾ ਦੀ?
ਮਾਤਾ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿਹਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ।
ਇੱਕ ਵੀਡੀਓ ਮਾਤਾ ਦੀ ਜਿਹੜੀ
ਆ ਉਹਦੇ ਵਿੱਚ ਆਉਣ ਡਿਆ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ। ਔਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ FIR ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ? ਓਕੇ।